ਤੇਰੇ ਯਾਰ ਗੱਦੇ ਹੀ ਬਹੁਤ ਵੱਡੇ ਵੱਡੇ ਆ ਯਾਰ ਬਾਈ।
ਹਾਂ ਵੀਰੇ, ਹਾਂ।
ਤੇ ਕਮਾਲ ਆ ਯਾਰ ਬਾਈ ਯਾਰ, ਇਹ ਗੱਦਾ ਯਾਰ ਐਡਾ ਵੱਡਾ ਬਾਈ।
ਹਾਂ ਬਾਈ, ਹਾਂ।
ਠੀਕ ਹੈ, ਤੇ ਇਹਦਾ ਖਰਚਾ ਵੀ ਸੇਮ ਹੀ ਆ ਬਾਈ ਯਾਰ?
ਹਾਂ ਵੀਰੇ, ਇਹਦਾ ਵੀ ਨਹੀਂ, ਹਾਲੇ ਤੱਕ ਵੀਰੇ ਸੇਮ ਹੈ।
ਫਰਕ ਹੈ ਕੋਈ? ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ Desi Jatt। ਆਪਾਂ ਇੱਕ ਵੀਡੀਓ ਸ਼ੂਟ ਕਰ ਰਹੇ ਹਾਂ, ਸਾਹਮਣੇ ਹੋਟਲ ਦਾ ਬੋਰਡ ਆ ਜਿਹੜਾ ਤੁਸੀਂ ਦੇਖ ਰਹੇ ਹੋਗੇ, ਤੇ ਇਹ ਹੋਟਲ ਬੁਢਲਾਡਾ ਰੋਡ ਦੇ ਉੱਪਰ ਹੈ ਤੇ ਆਹ ਬਾਈਆਂ ਦਾ ਹੋਟਲ ਹੈ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਆਜੋ ਵੀਰੇ, ਆਪਾਂ ਤੁਰ ਕੇ ਨਾਲੇ ਹੋਟਲ ਦਿਖਾ ਦਈਏ। ਤੇ ਇਹ ਬਾਈਆਂ ਦਾ ਹੋਟਲ ਹੈਗਾ ਤੇ ਬੁਢਲਾਡਾ ਰੋਡ ਦੇ ਉੱਪਰ, ਤੇ ਨਵਾਂ ਅੱਜ ਇਹ ਮਤਲਬ ਐ ਮੰਨ ਲਓ ਵੀ ਪਹਿਲੇ ਆਪਾਂ ਹੀ ਆਇਆਂਗੇ। ਤੇ ਭੀਖੀ ਤੋਂ ਇਹ 2 ਕਿਲੋਮੀਟਰ ਹੈ ਸਿਰਫ, ਬੁਢਲਾਡਾ ਰੋਡ ਦੇ ਉੱਪਰ ਹੈ, ਹਨਾ ਬਾਈ?
ਹਾਂ ਵੀਰੇ, ਹਾਂ।
ਤੇ ਬਾਕੀ ਵੀਰੇ ਖਰਚਾ ਕੀ ਰੱਖਿਆ ਰੂਮ ਦਾ?
ਰੂਮ ਦਾ ਵੀਰੇ ਫੁੱਲ ਡੇ ਦਾ 1000 ਰੁਪਿਆ ਹੈ।
ਫੁੱਲ ਡੇ ਦਾ 1000 ਰੁਪਿਆ ਤੇ ਨਾਈਟ?
ਵੀਰੇ। ਨਾਈਟ ਦਾ ਵੀਰੇ 1200 ਰੁਪਿਆ।
ਨਾਈਟ ਦਾ 1200 ਰੁਪਿਆ।
ਹਾਂ ਵੀਰੇ, ਇਹ ਵਿਦਿਆ ਸਾਗਰ ਕਾਲਜ ਦੇ ਕੋਲੇ ਹੈ ਵੀਰੇ, ਜਿਹੜਾ ਵਿਦਿਆ ਸਾਗਰ ਗਰਲ ਕਾਲਜ ਹੈ।
ਠੀਕ ਹੈ।
ਹਾਂ, ਉਹਦੇ ਨਾਲ ਹੀ।
ਵਗੈਰਾ ਵੀ?
ਹਾਂ ਵੀਰੇ, ਹਾਂ, ਆਈਡੀ ਦੇ ਨਾਲ ਰੂਮ ਦਿੰਦੇ ਆ ਵੀਰੇ।
ਆਈਡੀ ਦੇ ਆਈਡੀ ਮਤਲਬ ਕੀ ਲੈਂਦੇ ਹੋ?
ਨਾਲ? ਆਈਡੀ ਰੂਮ ਨਹੀਂ ਦਿੰਦੇ ਆਪਾਂ ਕਿਸੇ। ਆਧਾਰ ਕਾਰਡ ਵੀਰੇ।
ਆਧਾਰ ਕਾਰਡ।
ਹਾਂਜੀ, ਹਾਂ।
ਠੀਕ ਹੈ, ਤੇ ਆਜੋ ਆਪਾਂ ਰੂਮ ਵੀ ਦਿਖਾ ਦਈਏ ਨਾਲ ਚੱਲਦੇ ਚੱਲਦੇ। ਤੇ ਰੂਮ ਵੀਰੇ ਕੈ ਮੰਜ਼ਲਾ ਬਣਿਆ ਹੋਇਆ ਇਹ?
ਇਹ ਤਿੰਨ ਮੰਜ਼ਲਾ ਵੀਰੇ।
ਕੈ ਮੰਜ਼ਲਾ ਬਣਿਆ ਹੋਇਆ? ਤਿੰਨ ਮੰਜ਼ਲਾ?
ਤਿੰਨ ਮੰਜ਼ਲਾ।
ਜਿਵੇਂ ਹੁਣ ਆਪਾਂ ਵੱਡੇ ਰੂਮ ਦੀ ਗੱਲ ਕਰਦੇ ਸੀਗੇ।
ਹਾਂਜੀ, ਹਾਂਜੀ।
ਤੇ ਉਹ ਵੀ ਮਤਲਬ ਆਪਣੇ ਹਾਂ, ਤੇ ਬਾਈ ਆਹ ਤਾਂ ਯਾਰ ਕਮਾਲ ਹੀ ਕਰੀ ਪਈ ਆ ਯਾਰ ਬਾਈ ਯਾਰ, ਇੱਧਰ ਨਹਾਉਣ ਵਾਲੀ ਦਾ।
ਕੋਈ ਵੱਡੀ ਫੈਮਿਲੀ ਆ ਜਾਏ ਵੀਰੇ, ਉਹਦੇ ਵਾਸਤੇ ਵੱਡੇ ਰੂਮ ਨੇ।
ਤੇ ਆਹ ਦੇਖੋ ਬਾਈ, ਤੇ ਜੇ ਇਹਦੇ 'ਚ ਪੈ ਕੇ ਵੀ ਨਹਾਉਣਾ ਕਿਸੇ ਨੇ ਯਾਰ, ਇਹਦੇ 'ਚ ਆਪਾਂ ਪੈ ਕੇ ਵੀ 2 ਘੰਟੇ ਉਹਦਾ ਕਹਣਾ ਪੈ ਸਕਦੇ ਆ, ਘੰਟਾ ਘੜੀ। ਤੇ ਪੈ ਕੇ ਨਹਾਉਣ ਵਾਲਾ ਵੀ ਹੈ, ਆਪਾਂ ਜਿਵੇਂ ਦੇਸੀ ਭਾਸ਼ਾ 'ਚ ਕਹਿੰਦੇ ਨੇ ਪਿੰਡਾਂ ਦੇ ਵਿੱਚ, ਸਿਸਟਮ ਵਧੀਆ ਯਾਰ। ਤੇ ਇੱਧਰ ਦੇਖਦੇ ਆ ਬਾਈ ਕੰਮ ਤੇਰਾ ਯਾਰ, ਗੱਦੇ ਹੀ ਬਹੁਤ ਵੱਡੇ ਵੱਡੇ ਆ ਯਾਰ ਬਾਈ।
ਹਾਂ ਵੀਰੇ, ਹਾਂ।
ਤੇ ਕਮਾਲ ਆ ਯਾਰ ਬਾਈ ਯਾਰ, ਇਹ ਗੱਦਾ ਯਾਰ ਐਡਾ ਵੱਡਾ ਬਾਈ।
ਹਾਂ ਬਾਈ, ਹਾਂ।
ਠੀਕ ਹੈ, ਤੇ ਇਹਦਾ ਖਰਚਾ ਵੀ ਸੇਮ ਹੀ ਆ ਬਾਈ ਯਾਰ?
ਹਾਂ ਵੀਰੇ, ਇਹਦਾ ਵੀ ਨਹੀਂ, ਹਾਲੇ ਤੱਕ ਵੀਰੇ ਸੇਮ ਹੈ।
ਫਰਕ ਹੈ ਕੋਈ? ਠੀਕ ਹੈ।
ਅੱਗੇ ਦੇਖਾਂਗੇ।
ਤੇ ਕਾਫੀ ਮਹਿੰਗੇ ਹੋਣਗੇ ਯਾਰ ਇਹ ਤਾਂ, ਹਨਾ?
ਨਹੀਂ, ਰੇਟ ਤਾਂ ਇਹੀ ਹੈ ਵੀਰੇ, 1000 1200 ਰੁਪਿਆ ਬਸ।
ਨਹੀਂ, ਊਂ ਗੱਦਿਆਂ ਦੀ ਗੱਲ ਕਰਦਾ। ਤੇ ਆਹ ਦੇਖੋ ਬਈ, ਇੱਧਰ ਆਪਾਂ ਖੜ ਕੇ ਉੱਧਰ ਕਹਣਾ ਖੇਤ ਬੰਨੇ ਵੀ ਦੇਖ ਸਕਦੇ ਆ ਇੱਧਰ।
ਹਾਂਜੀ, ਹਾਂਜੀ ਵੀਰੇ।
ਤੇ ਦੂਜੀ ਗੱਲ, ਤੁਹਾਨੂੰ ਰੂਮ ਕਿੱਦਾਂ ਦੇ ਲੱਗ ਰਹੇ ਨੇ, ਸੱਚੀ ਗੱਲ ਦੱਸਣਾ ਕਮੈਂਟਾਂ ਦੇ ਵਿੱਚ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਬਾਕੀ ਸਿਰੇ ਇੱਥੋਂ ਦੇਖ ਕੇ ਹੀ ਪਤਾ ਲੱਗਦਾ ਯਾਰ, ਆਹ ਗੱਦਿਆਂ ਦੀ ਮੈਂ ਪਹਿਲਾਂ ਗੌਰ ਨਹੀਂ ਕੀਤੀ ਨਾ ਥੱਲੇ। ਤੇ ਤੁਸੀਂ ਇਹ ਲਾ ਲਓ ਹਿਸਾਬ ਵੀ ਪੂਰਾ ਵਧੀਆ, ਆਪਾਂ ਫੈਮਿਲੀ ਨੂੰ ਲੈ ਕੇ ਆ ਸਕਦੇ ਆਂਗੇ ਤੇ ਇੱਕ ਦਿਨ ਵੀ ਕੱਟ ਸਕਦੇ ਆ, ਰਾਤ ਵੀ ਕੱਟ ਸਕਦੇ ਆ, ਕਿਉਂਕਿ ਦੂਰ ਨੇੜਿਓਂ ਕੋਈ ਆਉਂਦਾ ਬਾਈ, ਉਹ ਵੀ ਲੋਕੇਸ਼ਨ ਹੈਗੀ ਆ ਸਾਰਿਆਂ ਵਾਸਤੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਤੇ ਇਹ ਬਾਈਆਂ ਦਾ ਹੋਟਲ ਹੈਗਾ ਤੇ ਭੀਖੀ ਤੋਂ 2 ਕਿਲੋਮੀਟਰ ਹੈ। ਇੱਕ ਕਮਰਾ ਨਹੀਂ, ਸਾਰੇ ਕਮਰੇ ਤੁਹਾਨੂੰ ਚੈੱਕ ਕਰਾਉਣੇ ਹੈਗੇ ਤੇ ਕੱਲਾ ਕੱਲਾ ਚੈੱਕ ਕਰਾਵਾਂਗੇ ਵੀ ਸਾਰੇ ਦੀ ਸਾਰੇ। ਹਜੇ ਨਵਾਂ ਬਣ ਰਿਹਾ ਨਾ, ਤਿਆਰ ਕਰੀ ਜਾਂਦੇ ਇੱਧਰ ਬਾਈ, ਤੇ ਕੁਝ ਨਾ ਕੁਝ ਤਿਆਰ ਕਰਤੇ। LCD ਤੇ ਇੱਧਰ ਵੀ ਤਿਆਰ ਹੋ ਰਿਹਾ ਹਜੇ, ਤਿਆਰ ਕਰੀ ਜਾਂਦੇ ਆ ਹਜੇ ਮਤਲਬ।
ਬਾਹਰ, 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 ਬਾਹਰ।
ਤੇ ਜਿਹੜੇ ਤਿਆਰ ਕੀਤੇ ਹੋਏ ਉਹ ਤੁਹਾਨੂੰ ਦਿਖਾ ਰਹੇ ਆ ਹਲੇ ਆਪਾਂ। ਤੇ ਆਹ ਤਿਆਰ ਹੋ ਰਿਹਾ ਤੇ ਇਹ ਛੋਟਾ ਰੂਮ ਆ ਗਿਆ ਬਾਈ। ਗੱਦੇ ਇਹਦੇ ਚ ਵੀ, ਗੱਦੇ ਸੇਮ ਨੇ ਹਨਾ ਬਾਈ?
ਗੱਦੇ ਵੀਰੇ ਸੇਮ ਨੇ ਸਾਰਿਆਂ 'ਚ।
ਗੱਦੇ ਸਾਰਿਆਂ 'ਚ ਸੇਮ ਨੇ। ਦੇਖੋ ਜੀ, ਕੈਂਚੀ ਹੈ, LCD ਲੱਗੀ ਹੋਈ ਹੈ ਤੇ AC ਦੀ ਫੁੱਲ ਸਹੂਲਤ ਹੈ।
ਹੋਈ ਹੈ ਵੀਰੇ, ਵਧੀਆ।
ਤੇ ਉਹ ਕੰਮ ਨਹੀਂ ਹੈਗਾ, ਬਾਈ ਕਹਿੰਦਾ ਵੀ ਆਪਾਂ ਇੱਕ ਟੈਂਪਰੇਰੀ ਲਾ ਕੇ ਉਹ ਹੈਗਾ, ਤੇ ਆਪਾਂ ਫੋਨ ਤੇ ਵੀ ਆਰਡਰ ਕਰ ਸਕਦੇ ਹਾਂ ਕੋਈ ਵੀ ਚੀਜ਼।
ਹਾਂਜੀ, ਹਾਂਜੀ।
ਤੇ ਕੱਲਾ ਕੱਲਾ ਕਮਰਾ ਤੁਸੀਂ ਚੈੱਕ ਕਰ ਲਿਆ ਤੇ ਵੀਡੀਓ ਨੂੰ ਨਾ ਬਾਈ ਇੰਨੀ ਕੁ ਸ਼ੇਅਰ ਕਰ ਦਿਓ ਤੇ ਹਾਂ, ਬੈਲ ਵੀ ਹੈ ਤੇ ਇੱਥੋਂ ਦੱਬ ਕੇ ਆਪਾਂ ਥੱਲੇ ਕੁਝ ਆਰਡਰ ਕਰਨਾ ਤੇ ਉਹ ਵੀ ਕਰ ਸਕਦੇ ਆਂਗੇ। ਇਹ ਹਲੇ ਅੰਦਰੋਂ ਲੌਕ ਆ। ਤੇ ਤਿੰਨ ਮੰਜ਼ਲਾ ਇਹ ਬਣਿਆ ਹੋਇਆ, ਤਿੰਨਾਂ ਦੇ ਵਿੱਚ ਸੇਮ ਰੂਮ, ਸੇਮ ਗੱਦੇ, ਕੁੱਲ ਚੀਜ਼ ਇੱਕੋ ਹੀ ਆ, ਕੁਆਲਿਟੀ ਇੱਕ ਆ ਸਾਰਿਆਂ ਦੀ। ਤੇ ਆਹ ਦੇਖੋ ਇੱਧਰ ਖੇਤ ਬੰਨੇ ਦੂਰੋਂ ਦਿਖਦੇ ਨੇ ਇੱਧਰ। ਤੇ ਆਹ ਦੇਖੋ ਗੱਦਾ ਇਹਦੇ 'ਚ ਵੀ ਉਹੀ ਸੇਮ ਹੈ। ਠੀਕ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ ਸਾਰੇ ਦੋਸਤਾਂ ਨੂੰ ਬੇਨਤੀ ਹੈ। ਇਹ ਭਰਾ ਦਾ ਆਪਣੇ ਦਾ ਹੋਟਲ ਹੈਗਾ ਤੇ 1000 ਰੁਪਈਆ ਸਾਰੇ ਦਿਨ ਦਾ ਹੈਗਾ ਤੇ ਨਾਈਟ ਦਾ ਹੈਗਾ 1200।
1200 ਰੁਪਏ ਵੀਰੇ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਉਹਦੇ ਲਈ ਕਮ ਵੀ ਹੋ ਜੂ ਯਾਰ, ਠੀਕ ਹੈ, ਇਹ ਵੀ ਗੱਲ ਹੈਗਾ, ਸਪੈਸ਼ਲ ਆਫਰ ਪਈ ਆ ਉਹਦੇ ਲਈ।
ਹਾਂ, ਉਹਦੇ ਲਈ ਵੀ ਸਪੈਸ਼ਲ ਆਫਰ ਦੇ ਦਾਂਗੇ ਵੀਰੇ, ਕੋਈ ਚੱਕਰ ਨਹੀਂ।
ਤੇ ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ।
ਸਤਿ ਸ਼੍ਰੀ ਅਕਾਲ।